ਸਸੇ ਕੀ ਪਟਿਆਲਾ ਦੇ ਵਿੱਚ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪਟਿਆਲਾ ਜ਼ਿਲ੍ਹੇ ਦੇ ਵਿਧਾਇਕਾ ਦੇ ਨਾਲ ਮੀਟਿੰਗ ਕੀਤੀ ਗਈ ਹੈ। ਤੋਂ ਉਸ ਮੁਗਰੋਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤੋਂ ਉੱਤੇ ਗੱਲਬਾਤ ਦੌਰਾਨ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਤਾਂ 10 ਪਿੰਡਾਂ ਦੇ ਨਾਮ ਤੱਕ ਨਹੀਂ ਪਤਾ। ਤੇ ਹੁਣ ਤਾਂ ਕੇ 50 ਪਿੰਡਾਂ ਵੀ ਜਿਹੜਾ ਕਿ ਨਹੀਂ ਕਵਰ ਕਰ ਸਕੇ ਹੋਣੇ। ਤੋਂ ਉੱਤੇ ਗਾਂਧੀ ਜੀ ਨੇ ਇੱਕ ਪਿੰਡ ਨੂੰ ਗੂਝ ਲਿਆ ਸੀ ਤੇ ਉਸੇ ਪਿੰਡ ਨੂੰ ਵੀ ਉਹ ਠੀਕ ਨਹੀਂ ਕਰਵਾ ਸਕੇ। ਤਾਂ ਹੋਰ ਤਾਂ ਉਹ ਕੀ ਕਰਨਗੇ? ਉਹਨੇ ਕਿਹਾ ਕਿ ਜਦੋਂ ਮੈਨੂੰ ਟਿਕਟ ਮਿਲ ਗਿਆ ਮੈਂ ਕਦੇ ਵੀ ਮੀਡੀਆ ਚ ਜਾ ਕੇ ਆਇਆ ਹਾਂ ਤਾਂ 400 ਤੋਂ 500 ਪਿੰਡਾਂ ਦੇ ਵਿੱਚ ਮੈਂ ਹੁਣ ਤੱਕ ਜਾ ਚੁੱਕਾ। ਤਾਂ ਡਾਕਟਰ ਗਾਂਧੀ ਨੇ ਕੁਝ ਕੀਤਾ ਹੁੰਦਾ ਤਾਂ ਉਹ ਛਾਤੀ ਚੋੜੀ ਕਰਕੇ ਬੋਲਦੇ ਕਿ ਤੁਸੀਂ ਇਸ ਪਿੰਡ ਦੇ ਵਿੱਚ ਮੇਰੇ ਨਾਲ ਚੱਲ ਕੇ ਪੁੱਛੋ ਤੇ ਨਾਲ ਹੀ ਉਹਨਾਂ ਨੇ ਕਰੋਨਾ ਵੈਕਸੀਨ ਦੇ ਚੱਲ ਰਹੇ ਮਾਮਲੇ ਤੇ ਬੋਲਦੇ ਕਿ ਇਹ ਸਭ ਕੇਂਦਰ ਸਰਕਾਰ ਦੀ ਗਲਤੀ ਹੈ। ਇਹਨਾਂ ਬਹੁਤ ਲੋਕਾਂ ਦੇ ਵਿੱਚ ਡਰ ਫੈਲਾਇਆ ਸੀ ਕਿ ਤੁਸੀਂ ਜੇਕਰ ਕਰੋਨਾ ਟੀਕਾ ਕਰਨ ਲਗਵਾਉਗੇ ਤਾਂ ਹੀ ਤੁਸੀਂ ਬੈਠ ਸਕੋਗੇ ਤਾਂ 3 ਟ੍ਰੇਨ ਦੇ ਵਿੱਚ ਬੈਠ ਸਕੋਗੇ ਤੇ ਇਹਨਾਂ ਨੇ ਉਸ ਕੰਪਨੀ ਤੋਂ 50 ਕਰੋੜ ਰੁਪਏ ਲਏ ਸੀ ਤਾਂ ਤੇ ਇਲੈਕਸ਼ਨ ਫੰਡ ਵਾਸਤੇ ਉਹ ਨਹੀਂ ਲੈਣੇ ਚਾਹੀਦੇ ਸੀ ਤਾਂ ਹੋਰ ਉਹਨਾਂ ਕੀ ਕੁਝ ਕਿਹਾ ਆਉ ਜਾਣਦੇ ਜਿਹੜੇ ਕਾਦੀ ਇਹਨੇ ਪਿੰਡ ਡਾਪ ਕੀਤਾ ਸੀ ਆ ਥਿਸ ਇਸ ਅ ਸਟ੍ਰੈਟੈਜੀ ਜਿਹੜਾ ਉਹਨਾਂ ਨੇ ਇੱਕ ਪਿੰਡ ਡਾਪ ਕੀਤਾ ਸੀਗਾ ਉਹ ਇੱਕ ਪਿੰਡ ਦੀ ਚੀਕ ਕਰ ਸਕਦੇ ਤੇ ਉਹ ਐਕਸਪੋਜ਼ਿਸ਼ਨ ਤੋਂ ਉਹਨਾਂ ਦਾ ਮਤਲਬ ਇਹ ਵੀ ਨਹੀਂ ਪਤਾ ਉਹਨਾਂ ਦੇ ਨਾਮ 10 ਪਿੰਡਾਂ ਦੇ ਨਾਲ ਆਉਂਦੇ। ਜਦੋਂ ਦੀ ਮੈਨੂੰ ਟਿਕਟ ਮਿਲੀ ਹੈ ਜੀ ਮੈਂ ਮੈਨੂੰ ਕਾਫੀ ਹੋ ਗਿਆ ਜੀ 1.5 ਮਤਲਬ 1 ਮਹੀਨੇ ਤੋਂ ਉੱਪਰ ਹੋ ਗਿਆ। ਮੈਂ ਸਾਰੀਆਂ ਮੰਡੀਆਂ ਚ ਆ ਕੇ ਆਇਆ ਜੀ। ਮੈਂ ਘੱਟੋ ਘੱਟ 2.5 3 450 ਦੇ ਵਿੱਚ ਮੈਂ ਆਲਰੇਡੀ ਜਾ ਆਇਆ ਹਾਂ 4-500। ਮੈਂ ਕਵਰ ਕਰ ਚੁੱਕਾ ਹਾਂ। ਤੇ ਮੈਨੂੰ ਲੱਗਦਾ ਨਹੀਂ ਕਾਂਧੀ ਜੀ ਨੇ 50% ਕਵਰ ਕੀਤੇ ਉਹਨੂੰ ਵੱਲੋਂ ਅਜੇ ਤੱਕ ਉਹਨਾਂ ਨੇ ਕਿਸੇ ਸਾਹ ਦੇ ਵਿੱਚ ਇੱਕਦਮ ਉਹਨੇ ਜਿਹੜਾ ਇੱਕ ਪਿੰਡ ਸੀ ਇੱਕ ਪਿੰਡ ਦੇ ਵਿੱਚ ਇਹ ਤਾਂ ਸੀਨਾ ਚੌੜਾ ਕਰਕੇ ਕਹਿੰਦੇ ਪਿਆ ਪ੍ਰਿੰਟ ਜਾ ਕੇ ਦੇਖੋ ਉਹ ਨਮੂਨੇ ਦਾ ਪ੍ਰਿੰਟ ਹੁੰਦਾ ਜੀ ਉਹਨਾਂ ਨੂੰ 25 ਕਰੋੜ ਰੁਪਈਆ ਲੱਗਦਾ ਇੱਕ ਪ੍ਰਿੰਟ ਠੀਕ ਕਰ ਲਓਗਾ ਤਾਂ ਮੈਂ 100 ਰੁਪਈਆ ਦਾ ਦਾਬਾ ਲੈਣਾ ਦੇਖੋ ਮੈਂ ਇਸ ਤਰ੍ਹਾਂ ਦੇਖਦਾ ਜੀ ਤੇ ਜਦੋਂ ਵੈਕਸੀਨ ਡਿਵੈਲਪ ਹੁੰਦੀ ਹੈ ਉਹ ਉਹਨੂੰ ਤੁਸੀਂ ਜਿਹੜੀ ਸਰਟੀਫਿਕੇਟਿਬਿਲਟੀ ਆ ਲੈ ਜਿਹੜਾ ਉਹਨੂੰ ਲਗਾਉਣ ਦਾ ਇੰਜੈਕਸ਼ਨ ਸੀਗਾ ਨਾ ਜੀ ਇਟ ਵਾਸ ਪੋਲੀਟੀਕਲੀ ਡ੍ਰਿਵਨ ਤੇ ਤੁਸੀਂ ਇੰਜੈਕਸ਼ਨ ਲਗਾਓਗੇ ਤਾਂ ਟ੍ਰੇਨ ਤੇ ਚੜੋਗੇ ਕੰਮ ਵਾਸਤੇ ਚੜੋਗੇ ਤੁਸੀਂ ਠੀਕ ਹੈ ਜੀ ਇਹ ਫੋਰਸ ਨਹੀਂ ਯੂਜ਼ ਹੋਣਾ ਚਾਹੀਦਾ ਸੀਗਾ ਇਹਨਾਂ ਨੇ ਉਸ ਕੰਪਨੀ ਤੋਂ 50 ਕਰੋੜ ਰੁਪਈਆ ਲਿਆ ਕਿ ਉਹ ਨਹੀਂ ਲੈਣਾ ਚਾਹੀਦਾ ਸੀ ਉਹ ਨਹੀਂ ਲੈਣਾ ਚਾਹੀਦਾ ਸੀ ਡਾਟਸ ਰੌਂਗ ਜੇ ਤੁਸੀਂ ਡਰਗ ਕੰਪਨੀਆਂਜ਼ ਤੋਂ ਲੈ ਕੇ ਪੈਸੇ ਲੈ ਕੇ ਇਲੈਕਸ਼ਨ ਬੋਰਡ ਲੈ ਕੇ ਉਹਨਾਂ ਦੀ ਪਸੰਦ ਦੇ ਕੋਲੋਂ ਬਣਾਓਗੇ ਨਾ ਜੀ ਤਾਂ ਇਦਾਂ ਹੋਏਗਾ ਇਹ ਇਹ ਬਿਲਕੁਲ ਇਹ ਜਦੋਂ ਉੱਥੇ ਜਾਵਾਂਗਾ ਨਾ ਜੀ ਮੈਂ ਇਹਦੀ ਇਨਵੈਸਟੀਗੇਸ਼ਨ ਕਰਕੇ ਲੱਗਾਂਗਾ ਡਾਕਟਰ ਸਾਹਿਬ ਤੁਸੀਂ ਕਿਹਾ ਆਈ ਵਿਲ ਬੀ ਅ ਇਨਵੈਸਟੀਗੇਟਿਡ ਜਰਨਲਿਸਟ ਆਫ ਵਰਕ ਡਾਕਟਰ ਸਾਹਿਬ ਫੋਰ ਦਿਸ ਕਾਜ਼ ਡੈਟਸ ਆ ਬਿਲਕੁਲ ਮੈਂ ਖਰਾਨੀ ਵੀ ਨਹੀਂ ਬਿਲਕੁਲ ਜਾਂਦਾ ਹੈਗਾ ਉੱਥੇ ਸਫਤੀ ਦਾ ਸਾਰਾ ਕੁਝ ਠੀਕ ਹੈ ਸਫਤੀ ਮਰਨ ਤੋਂ ਬਾਅਦ ਜਾ ਕੇ ਉੱਥੇ ਨਹੀਂ ਹੁੰਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਾਡਰ ਰੋਲ ਕੀਤਾ ਜੀ ਉਹ ਲੋਕ ਬਾਡਰ ਤੇ ਬੈਠੇ ਸੀ ਮੈਂ ਦਿੱਲੀ ਗਿਆ ਉਹ ਵੀ ਮੈਨੂੰ ਇਹ ਲੱਗਿਆ ਵੀ ਇਹਨਾਂ ਨੂੰ ਜਿਹੜੀ ਹੈਗੀ ਆ ਉੱਥੇ ਉਹਨਾਂ ਨੂੰ ਕੀ ਪ੍ਰੋਬਲਮ ਸੀ ਉਹਨਾਂ ਦੀ ਹਾਰਟ ਅਟੈਕ ਨਾਲ ਲੋਕ ਮਰਦੇ ਸੀ ਉਹਦਾ ਬੰਦੋਬਸਤ ਕੀਤਾ ਠੀਕ ਆ ਜੀ ਉੱਥੇ ਮੱਖੀਆਂ ਮੱਛਰ ਸੀ ਉਹਦਾ ਬੰਦੋਬਸਤ ਕੀਤਾ ਗਰਮੀ ਆਈ ਉਹਨਾਂ ਵਾਸਤੇ ਮੈਂ ਪੱਖੇ ਤਾਂ ਕਰੇ ਦਿੱਸ ਕੀਤੇ ਜਾਂ ਉਹਨਾਂ ਦੇ ਕੋਆਰਡੀਨੇਟਸ ਆ ਉਹਨਾਂ ਨੂੰ ਐਜੂਕੇਟ ਕੀਤਾ ਭਾਵੇਂ ਕੋਈ ਵੀ ਉੱਥੇ ਵਾਟਰ ਬੋਰਡ ਦੀਸ ਪੈਦਾ ਨਹੀਂ ਹੋਣ ਦਿੱਤੇ ਸੀ ਕਰੋਨਾ ਆਇਆ ਤਾਂ ਮੈਂ ਉੱਥੇ ਆਕਸੀਜਨ ਦਾ ਲੰਗਰ ਲਗਾਇਆ ਜੇ ਤੁਸੀਂ ਐਕਚੁਅਲੀ ਅੱਜ ਵੀ ਉਹ ਨਹੀਂ ਵਾਟਰ ਹੈਲਪ ਕਰ ਤੁਸੀਂ ਉਹਨਾਂ ਦੀ ਉਹ ਬੜੀ ਮਦਦ ਕਰੋਗੇ ਤੁਸੀਂ ਡੈਕ ਤੋਂ ਬਾਅਦ ਤਾਂ ਤੁਹਾਨੂੰ ਸਾਰੇ ਜਾਂਦੇ ਆ ਮਤਲਬ ਉਹ ਇੱਕਦਰ ਸਰਵੇ ਨਹੀਂ ਪਰਪਸ ਰੀਕਟਿਫਾਈ ਨਹੀਂ ਆਪਾਂ ਨੂੰ ਰਚੀ ਅਸੀਂ ਨਾ ਜਿਵੇਂ ਤੁਹਾਡਾ ਆਵਾਜ਼ ਵੀ ਪਹਿਲੇ ਕਹਿੰਦੇ ਅਸੀਂ ਦੁਆਇਆਂ ਜਾਂਦੇ ਆ ਤੇ ਮਿਲਦੀਆਂ ਹੁੰਦੀਆਂ ਸਨ ਜੇ ਮਨ ਲਓ 1.5 ਕਰੋੜ ਲੋਕਾਂ ਨੇ ਦਵਾਈ ਲਈਆ ਤਾਂ ਇਹਦਾ ਮਤਲਬ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਉਹ ਬਾਰੇ ਪੈਸੇ ਬਚੇ ਆ ਜੋ 800 ਕਰੋੜ ਬਚੇ ਪੰਜਾਬ ਦੇ ਲੋਕਾਂ ਨੇ ਅਸੀਂ ਤਾਂ ਕੋਸ਼ਿਸ਼ ਤਾਂ ਹੋਪਸ ਕਰ ਰਹੇ ਆ ਨਾ ਸੋ ਉਹ ਜਿਹੜਾ ਸਾਰਾ ਉਹ ਜਿਹੜਾ ਜਿਹੜਾ ਸੀਗਾ ਪੰਜਾਬ ਦੇ ਲੋਕਾਂ ਨੇ 800 ਕਰੋੜ ਆਊਟ ਆਫ ਪੋਕੇਟ ਸਪੈਸਸ ਤੋਂ ਮੱਲਾ ਲੈਣੇ ਚੁਣੇ ਜਿਹੜੇ ਸਾਡੇ ਸਰਕਾਰੀ ਹਸਪਤਾਲਾਂ ਦੇ ਸ਼ਕੰਦਰੀ ਕੇਅਰ ਵਜੋਂ ਮਾਤਾਖੱਲੇ ਆਇਆ ਮਾਤਾਖੱਲੇ ਹਸਪਤਾਲ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇਟਸ ਮੱਚ ਬੈਟਰ ਉਹਦੇ ਨਾਲ ਅਸੀਂ ਸਾਰੇ ਹਸਪਤਾਲ ਨੂੰ ਵਾਜ ਦੇ ਦਿੱਤੀ ਅਸੀਂ ਉਹਨਾਂ ਦੇ ਜਿਹੜੀਆਂ ਦੋ ਤਿੰਨ ਦਵਾਈਆਂ ਆ ਜਾਂਦੀਆਂ ਇੱਕ ਐਸੈਂਸ਼ੀਅਲ ਡਰਗ ਲਿਸਟ ਹੈ ਜਿਹੜੀ ਸਾਡੇ ਕੋਲ ਤਵੀਰਵਤ ਕੀ ਉਹਨਾਂ 250 ਹੈਗੀਆਂ ਵੈਸੇ ਉਹ 200 80 ਦੇ ਲਿਸਟ ਹੈ ਜਿਹੜੀਆਂ ਅੰਦਰੋਂ ਉਹ ਸੋਗੀਆਂ ਸਪਲਾਈ ਕਰਦੇ ਕਰਦੇ ਆ ਜਿਹੜੀਆਂ ਬਾਕੀ ਦੀਆਂ ਸੀਗੀਆਂ ਉਹਦੀ ਅਸੀਂ ਲਿਸਟ ਬਣਾ ਕੇ ਸੀ ਉਹਨਾਂ ਨੂੰ ਪਾਣ ਦੇ ਦਿੱਤੇ ਸਿਗੁਰ ਸਾਜਨੋ ਵੀ ਸਮੋਨੋ ਵੀ ਜਿਹੜਾ ਮੈਡੀਕਲ ਸਟੂਡੈਂਟ ਆ ਉਹਨੂੰ ਕੰਮ ਦੇ ਦਿੱਤੇ ਤੇ ਜੇ ਦਵਾਈ ਫੀਡੀਆਂ ਵੀ ਕੁਝ ਗੱਲਾਂ ਕਰ ਰਹੇ ਹੋ ਤੇ ਤੁਸੀਂ ਵੀ ਦੇ ਆ ਪੇਸ਼ੈਂਟ ਨਹੀਂ ਉਹਦੇ ਚ ਮਾਕਾ ਚੱਡਿਆ ਦੇ ਵਿੱਚ ਸਲੂਨ ਕਰੀ ਰਹੀ ਬੈਲ 90% ਆਲ ਬੈਂਕਿੰਗ ਪਲਸ ਜਿਹੜੀ ਪੇਸ਼ੈਂਟ ਸੈਟੀਸਫੈਕਸ਼ਨ ਆ ক্লোਜ਼ ਟੂ 100% ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਆ ਉਹਦੇ ਚ ਕੁਝ ਡਿਪਾਰਟਮੈਂਟ ਰਹਿ ਗਿਆ ਜਿਹੜੇ ਮਤਲਬ ਐਡਮਿਨਿਸਟ੍ਰੇਟਿਵ ਇਸ਼ੂਸ ਆ ਸਮ ਆਫ ਥੈਮ ਆਰ ਨਾਟ ਵੈਰੀ ਕੰਪੀਟੈਂਟ ਬਿਕਾਉਂ ਉਹਨਾਂ ਨੇ ਵੀ ਸਾਰੀ ਸਹੂਲਤ ਦਿੱਤੀ ਆ ਅਸੀਂ ਦਵਾਈਆਂ ਉਹਨਾਂ ਨੇ ਵੀ ਸਪਲਾਈ ਕਰ ਰਿਆ ਆ ਮੈਨੇਜਮੈਂਟ ਇਸ਼ੂਸ ਆ ਉਹਦੇ ਚ ਅਸੀਂ ਜਿਹੜਾ ਮੈਂ ਹੁਣ ਰੀਸੈਂਟਲੀ ਉੱਥੇ ਕੋਰੀ ਰੱਖਿਆ ਮੈਨੇਜਮੈਂਟ ਜਿਹਨੇ ਹਸਪੀਟਲ ਐਡਮਿਨਿਸਟ੍ਰੇਸ਼ਨ ਦਾ ਕੋਰਸ ਕੀਤਾ ਹੈ ਸੋ ਮੈਂ ਜਿਹੜੇ ਇਹਨੂੰ ਇਹਨੂੰ ਪ੍ਰੋਫੈਸ਼ਨਲ ਬਣਾ ਰਿਹਾ ਮੈਂ ਜਿਹੜੀ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਹੈ देयर आर ਐਡਮਿਨਿਸਟ੍ਰੇਟਿਵ ਇਸ਼ੂਸ ਸੋ ਵੀ ਹੈਵ ਸਕੁਆਇਰਡ ਦਾ ਮੈਡੀਕਲ ਕੋਈ ਵੀ ਚੀਜ਼ ਨਹੀਂ ਮੰਗਣੀ ਹੁੰਦੀ ਮੈਂ ਵੀ ਤਾਂ ਮੰਗ ਹੀ ਨਹੀਂ ਮੰਗਾਣੀ ਆਪ ਵੀ ਨਹੀਂ ਹੈ ਉਹ ਬਜਟ ਦਾ ਤੌਰ ਆਉਂਦਾ ਇਟਸ ਓਨਲੀ ਐਟ ਦਾ ਲੋਕਲ ਲੈਵਲ ਸੋ ਮੈਨੂੰ ਟਾਈਮ ਟੂ ਟਾਈਮ ਪਰ ਕੋਈ ਨਾ ਕੰਪਲੀਟ ਆਉਂਦੀ ਜਾਂਦੀ ਆਈਡੀਆ ਚੈਪਟਰ ਹੁਣ ਪਹਿਲੀ ਬਾਰ ਯਾਦ ਕੀ ਹੈ ਜਦ ਵਿੱਚ ਐਮਰਜੈਂਸ ਦੇਖ ਚਾਹੀਏ ਡਾਕਟਰ ਸਾਹਿਬ ਪੰਜਾਬ ਸਰਕਾਰ ਬਹੁਤ ਵਧੀਆ ਪੈਸੇ ਖਰਚ ਰਹੀ ਹੈ ਪਰ ਕੁਝ ਕਿ ਡਾਕਟਰ ਹੈਗੇ ਜਿਹੜੇ ਆਪਣੇ ਸਵਾਰਥ ਲਈ ਲੋਕਾਂ ਨੂੰ ਬੜਾ ਪ੍ਰੇਸ਼ਾਨ ਕਰ ਰਹੇ ਹੈ ਕਿਉਂਕਿ ਪਿਛਲੇ 5-7 ਦਿਨਾਂ ਤੋਂ ਬੜਾ ਲੰਮਾ ਦੇਖਿਆ ਜਾ ਰਿਹਾ ਹੈ ਜਿੰਦਰਾ ਹਸਪਤਾਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਪਰ ਕੁਝ ਸਵਾਰਥੀ ਡਾਕਟਰਾਂ ਕਰਕੇ ਉਹਦਾ ਨਾਮ ਬਦਨਾਮ ਹੋ ਰਿਹਾ ਹੈ ਸਰ ਉਹਦੇ ਬਾਰੇ ਕੋ ਮੈਂ ਤੁਹਾਨੂੰ ਕੋਈ ਸਮਾਜ ਦਾ ਕੋਈ ਅੰਕ ਲਾ ਲਵਾਂ ਤੁਸੀਂ ਟੀਚਰ ਲਾ ਲਓ 2-4% ਮਾਰੇ ਹੋਣਗੇ ਡਾਕਟਰ ਲਾ ਲਓ 2% ਮਾਰੇ ਹੋਣਗੇ ਪੱਤਰਕਾਰਾਂ ਦੇ ਕਿਰਕਤਾਂ ਠੀਕ ਹੈ ਜੀ ਸੋ ਕੋਈ ਵੀ ਸੈਗਮੈਂਟ ਆਵੇ ਕੁਦਰਤ ਦਾ ਕਾਨੂੰਨ ਹੈ ਜੀ ਉਹਨਾਂ ਦੇ ਖਿਲਾਫ ਐਕਸ਼ਨ ਹੁੰਦੇ ਆ ਜੀ ਮੈਂ ਡਾਕਟਰ ਦੀ ਬਦਲੇ ਵੀ ਦਿੱਤੇ ਆ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਆ ਅੱਜ ਕੀ ਪੁਆਇੰਟ ਰਹਿ ਗਏ ਚੈਨਲ ਬਾਰੇ ਜੋ ਹੋ ਗਏ ਤੇ ਪੇਛੜੇ ਮਤਲਬ ਜਿਹੜੀ ਉਹ ਜਿਹੜੀ profession ਦੀ ਡਿਗਨਿਟੀ ਹੁੰਦੀ ਹੈ ਸਾਡੇ ਪ੍ਰਧਾਨ ਮੰਤਰੀ ਨੇ ਆਪਣੇ ਹੱਥ ਦੀ ਰੱਖਰੇ ਦੀ ਕਰਮਾਂ ਡਾਕਟਰ ਦਾ ਰਿਸਪੋਰਟ ਉਸੇ ਸਮਾਜ ਦਾ